ਫਰੰਦੇ ਨਾ ਗਰੇ ਜ਼ਰ ਨਾ ਕੱਲ ਵਾਸਤੇ ਕੋਈ ਉਹਨਾਂ ਕੋਲ ਸੰਪਦਾ ਨਾ ਦਾਣਾ ਦੁਣਕਾ ਨਾ ਹੌਸਲੇ ਦੇ ਚੈ ਨਾ ਉਹਨਾਂ ਦੇ ਕੋਲ ਹੈ ਫਿਰ ਵੀ ਗੀਤ ਗਾਉਂਦੇ ਹੋਇਆ ਸ਼ਾਮ ਨੂੰ ਘੋਸਲਿਆਂ ਦੇ ਚ ਪਹੁੰਚੇ ਨੇ ਰਾਤ ਦਾ ਪਹਿਲਾ ਪੈਰ ਸਮਾਪਤ ਹੋਇਆ ਹੈ ਗੀਤ ਗਾਉਂਦਿਆਂ ਗਾਉਂਦਿਆਂ ਸੌ ਗਏ ਨੇ ਰਾਤ ਦਾ ਚੌਥਾ ਪੈਰ ਜੈਸੇ ਆਰੰਭ ਹੋਇਆ ਇਹ ਗੀਤ ਗਾਉਂਦਿਆਂ ਗਾਉਂਦਿਆਂ ਉੱਠ ਬੈਠਦੇ ਨੇ ਚੈ ਚਹਾਂਦੇ ਆ ਉੱਠ ਬੈਠਦੇ ਨੇ ਚਾਹਨਾ ਹੋ ਗਿਆ ਪੂਰਾ ਪ੍ਰਕਾਸ਼ ਹੋ ਗਿਆ ਗੀਤ ਗਾਉਂਦਿਆਂ ਹੋਇਆ ਘੋਸਲਿਆਂ ਚੋਂ ਨਿਕਲ ਪੈਂਦੇ ਨੇ ਦਿਨ ਭਰ ਰਜ਼ਕ ਦੀ ਤਲਾਸ਼ ਕਰਦੇ ਨੇ ਦਾਣਾ ਢੂੰਡ ਕਾ ਲਵਦੇ ਨੇ ਫਿਰ ਸ਼ਾਮ ਨੂੰ ਆ ਰਹੇ ਨੇ ਗੀਤ ਗਾਉਂਦੇ ਆ ਫਿਰ ਪਹਿਲਾ ਪੈਰ ਸਮਾਪਤ ਹੁੰਦਿਆਂ ਗੀਤ ਗਾਉਂਦਿਆਂ ਗਾਉਂਦਿਆਂ ਸੌ ਗਏ ਨੇ ਫਿਰ ਰਾਤ ਦਾ ਚੌਥਾ ਪੈਰ ਆਰੰਭ ਹੁੰਦਿਆਂ ਪ੍ਰਭਾਤ ਹੁੰਦਿਆਂ ਉੱਠ ਬੈਠੇ ਨੇ ਗੀਤ ਗਾਉਂਦਿਆਂ ਗਾਉਂਦੇ ਫਿਰ ਚਾਨਣਾ ਹੁੰਦਿਆਂ ਗੀਤ ਗਾਉਂਦਿਆਂ ਗਾਲਿਆਂ ਰਿਜ਼ਕ ਦੀ ਤਲਾਸ਼ ਦੇਚ ਨਿਕਲ ਪੈਣਾ ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਸ਼ਾਮ ਨੂੰ ਮਨੁੱਖ ਆਪਣੇ ਘਰ ਆਉਂਦਾ ਹੈ ਹਜ਼ਾਰਾਂ ਤਰ੍ਹਾਂ ਦੇ ਗਮ ਲੈ ਕੇ ਰਾਤ ਨੂੰ ਸੌਂਦਾ ਹੈ ਹਜ਼ਾਰਾਂ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਲੈ ਕੇ ਸਵੇਰੇ ਘਰੋਂ ਨਿਕਲਦਾ ਹੈ ਫਿਰ ਬੇਸ਼ੁਮਾਰ ਤਰ੍ਹਾਂ ਦਾ ਤਲਾਓ ਲੈ ਕੇ ਸ਼ਾਮ ਨੂੰ ਫਿਰ ਘਰ ਵਾਪਸ ਆਉਂਦਾ ਹੈ ਪੰਛੀਆਂ ਕੋਲ ਕੱਲ ਵਾਸਤੇ ਕੁਝ ਵੀ ਨਹੀਂ ਦੇਸ਼ਤਰ ਮਨੁੱਖਾਂ ਕੋਲ ਇਤਨਾ ਹੈ ਕਿ ਉਹਨਾਂ ਦੀਆਂ ਸੱਤ ਪੀੜੀਆਂ ਵੀ ਖਾ ਲੈਣ ਫਿਰ ਵੀ ਰੋਂਦੇ ਹੋਏ ਆਉਂਦੇ ਨੇ غمਗਿਨ ਹੋ ਕੇ ਸਵੇਰੇ ਉੱਠਦੇ ਨੇ ਔਰ ਤਰ੍ਹਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਘਰ ਹੋਣੇ ਕੱਲ ਦੇ ਮਹਾਰਾਜ ਕਹਿੰਦੇ ਨੇ ਨਾ ਪੰਛੀਆਂ ਨੂੰ ਦੇਖ ਕੇ ਮੈਂ ਹੈਰਾਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨਾ ਹਉ ਬਲਹਾਰੀ ਤਿਨਾ ਪੰਛੀਆਂ ਜੰਗਲ ਜਿੰਨਾ ਆਵਾਸ ਕਕਰ ਚੁਗਨ ਥਲ ਵਸਨ ਰੱਬ ਨਾ ਛੋੜ ਨਾ ਪਾਸ ਪਸ਼ੂ ਕਰੀਬਨ ਕਰੀਬਨ ਸੁਖੀ ਨੇ ਦੇਵਤੇ ਅਨੰਦਿਤ ਨੇ दुखी केवल मनुख है सिर्फ मनुख और जितना सड़ा मनुख है उतना ही ज्यादा दुखी है कारण जो कुछ कोल है एदे नाल ते सुख मिलया नहीं सिर्फ लोड़ां दी पूर्ति है सुख किवें मिलना है एदा पता भी कोई नहीं तो दुखी केवल मनुख है ਔਰ ਮੈਂ ਅਰਜ਼ ਕਰਾਂ ਜਿਤਨਾ ਸਿਆਣਾ ਮਨੁੱਖ ਹੋਵੇਗਾ ਉਤਨਾ ਹੀ ਜ਼ਿਆਦਾ ਦੁਖੀ ਹੋਵੇਗਾ ਜਿਤਨਾ ਅਚੇਤ ਤੇ ਮੂੜ ਮਨੁੱਖ ਹੋਵੇਗਾ ਉਤਨਾ ਦੁਖੀ ਘਟ ਹੋਵੇਗਾ ਪਸ਼ੂ ਸੁਖ ਦੇ ਚ ਜੀ ਰਹੇ ਨੇ ਦੇਵਤੇ ਆਨੰਦ ਦੇ ਚ ਜੀ ਰਹੇ ਨੇ ਦੁੱਖ ਦੇ ਚ ਕੇਵਲ ਇਨਸਾਨ ਹੈ ਮਨੁੱਖ ਹੈ ਪਸ਼ੂ ਬੋਰ ਵੀ ਨਹੀਂ ਆਉਂਦੇ ਬੇਚੈਨ ਵੀ ਨਹੀਂ ਆਉਂਦੇ ਪਸ਼ੂ ਪਾਗਲ ਵੀ ਨਹੀਂ ਹੁੰਦੇ ਹਾਂ ਉਹ ਪਸ਼ੂ ਜ਼ਰੂਰ ਪਾਗਲ ਹੋ ਜਾਂਦੇ ਨੇ ਜਿਨ੍ਹਾਂ ਵਿਚਾਰਿਆਂ ਨੂੰ ਮਨੁੱਖਾਂ ਦੇ ਨਾਲ ਰਹਿਣਾ ਪੈਂਦਾ ਹੈ ਤੇ ਮਨੁੱਖ ਉਹਨਾਂ ਦੀ ਸੁਤੰਤਰਤਾ ਦੇ ਵਿੱਚ ਬਾਧਾ ਖੜੀ ਕਰ ਦਿੰਦਾ ਉਹ ਕਦੀ ਕਦੀ ਪਾਗਲ ਹੋ ਜਾਂਦੇ ਨੇ ਵਰਨਾ ਪਸ਼ੂ ਪਾਗਲ ਵੀ ਨਹੀਂ ਹੁੰਦੇ ਪਸ਼ੂ ਸੁਖ ਦੇ ਵਿੱਚ ਜੀ ਰਹੇ ਨੇ ਦੇਵਤੇ ਆਨੰਦ ਦੇ ਵਿੱਚ ਜੀ ਰਹੇ ਨੇ ਦੁਖੀ ਕੇਵਲ ਮਨੁੱਖ ਹੈ ਕੇਵਲ ਇਨਸਾਨ ਹੈ ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ ਦੁਖ ਕੀਆਂ ਪੰਡਾ ਖੋਲੀਆਂ ਸੁਖ ਨਾ ਨਿਕਸੇ ਹੋ ਕੋਏ ਬੜੇ ਧਿਆਨ ਨਾਲ ਸਰਵਨ ਕਰਨਾ ਹਰ ਬੰਦਾ ਦੁੱਖਾਂ ਦੀ ਪੰਡ ਹੈ ਔਰ ਕੁਝ ਵੀ ਨਹੀਂ ਜਿਤਨੇ ਮਨੁੱਖ ਬੈਠੇ ਹੋਣ ਕਿਦਰੇ ਵੀ ਬਸ ਸਭ ਦੁੱਖਾਂ ਦੀਆਂ ਪੰਡਾਂ ਦੁਖਖੀਆਂ ਪੰਡਾ ਖੁਲੀਆਂ ਸੁਖ ਨਾਨਕ ਸਿਉ ਕੋਏ ਮਹਾਰਾਜ ਕਹਿੰਦੇ ਨੇ ਇੱਕ ਇੱਕ ਪੰਡ ਮੈਂ ਖੋਲ ਕੇ ਵੇਖੀ ਏ ਸਿਵਾਏ ਦੁਖਾਂ ਤੋਂ ਕੁਛ ਵੀ ਨਹੀਂ ਨਿਕਲੇ ਆ ਦੂਜੇ ਨੂੰ ਖੋਲਣ ਦਾ ਢੰਗ ਕੀ ਏ ਕਿਵੇਂ ਖੋਲੋਗੇ ਪੰਡ ਇੱਕ ਤਰੀਕਾ ਹੈ ਤੁਸੀਂ ਕਿਸੇ ਨੂੰ ਆਪਣਾ ਇੱਕ ਦੁੱਖ ਸੁਣਾਓ ਉਹ ਦੁੱਖਾਂ ਦੀ ਪੰਡ ਖੋਲ ਕੇ ਰੱਖ ਦੇਂਦਾ ਆਪਣੇ ਸੈਂਕੜੇ ਦੁੱਖ ਸੁਣਾਉਂਦਾ ਤੁਹਾਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੰਦਾ ਹਕੀਕਤ ਇਸ ਵਾਸਤੇ ਸਿਆਣਾ ਮਨੁੱਖ ਆਪਣਾ ਦੁੱਖ ਕਿਸੇ ਦੇ ਅੱਗੇ ਨਹੀਂ ਖੋਲਦਾ ਇਹ ਸਿਆਣੇ ਮਨੁੱਖ ਦੀ ਪਹਿਚਾਣ ਹੈ ਕਿਉਂ ਉਹਨੂੰ ਪਤਾ ਹੈ ਮੈਂ ਆਪਣਾ ਇੱਕ ਦੁੱਖ ਸੁਣਾਵਾਂਗਾ ਸੌ ਸੁਣਾਏਗਾ ਇਹ ਵੀ ਚੁੱਪ ਨਹੀਂ ਕਰੇਗਾ ਇਕ ਸੁਣਾ ਕੇ ਸੌ ਦੁੱਖ ਮੈਂ ਹੋਰ ਸੁਣਾ ਆਪਣੇ ਹਿਰਦੇ ਦਾ ਭਾਰ ਵਧਾਵਾਂ ਸਿਆਣਾ ਮਨੁੱਖ ਕਿਸੇ ਕੁਲ ਦੁੱਖਾਂ ਦੀ ਪੰਡ ਨਹੀਂ ਖੋਲਦਾ ਉਸਤਾਦ ਜ਼ੌਕ ਹੋਏ ਨੇ ਫੁਕਹਿੰਦੇ ਨੇ ਮੇਰੇ ਚਿਹਰੇ ਸੇ ਗਮ ਆਸ਼ਕਾਰਾ ਨਹੀਂ ਹੈ ਕਹਿੰਦੇ ਮੈਂ ਦੁੱਖ ਨੂੰ ਕਦੀ ਮੱਥੇ ਤੇ ਪ੍ਰਗਟ ਨਹੀਂ ਆਉਣ ਦਿੱਤਾ मेरे चेहरे से गम आशकारा नहीं है पर ये न समझ के ये गम का मारा नहीं है डूबने को तो डूबे हम भी लेकिन पहले साहिल को हमने पुकारा नहीं है डूबिया मैं भी हां गोते मैं भी खा देने पर जोग कहेंदे देने मैं इस तरह रोया पिटिया नहीं मैं डूब गया जी ਮੈਂ ਮਰ ਗਿਆ ਜੀ ਮੈਂ ਡੁੱਬ ਗਿਆ ਜੀ ਕਹਿੰਦਾ ਕਿਉਂ ਰੋਵਾ ਸਾਰੇ ਹੀ ਡੁੱਬਦੇ ਪੈ ਸਾਰੇ ਹੀ ਡੁੱਬਦੇ ਤੇ ਡੁੱਬਦਿਆਂ ਹੋਇਆਂ ਦੇਖਾਂ ਕੀ ਡੁੱਬਣ ਦਾ ਰੋਣਾ ਰੋਣਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹਮ ਦੇਖਾਂ ਤੈ ਡੁੱਬੇ ਆ ਦੇਖਦੇ ਆ ਸੀ ਡੁੱਬੇ ਪੈਨੇ ਦੁੱਖਾਂ ਦੇ ਵਿੱਚ ਦੁਖੀ ਕੇਵਲ ਮਨੁੱਖ ਹੈ ਔਰ ਜਿਤਨਾ ਸਿਆਣਾ ਮਨੁੱਖ ਹੈ ਉਤਨਾ ਜ਼ਿਆਦਾ ਦੁਖੀ ਹੈ ਇਹ ਸਿਆਣੇ ਮਨੁੱਖ ਦੀ ਪਹਿਚਾਨ ਜਿਤਨਾ ਸਿਆਣਾ ਹੋਵੇਗਾ ਉਤਨਾ ਦੁਖੀ ਹੋਵੇ ਇੱਕ ਹੋਰ ਨੁਕਤਾ ਵੀ ਸਰਵਨ ਕਰ ਲੈਣਾ ਪ੍ਰਮਾਤਮਾ ਦੀ ਤਰ੍ਹਾਂ ਮਨੁੱਖ ਚਲੇਗਾ ਕਿਸ ਤੋਂ ਪ੍ਰੇਰਣਾ ਲੈ ਕੇ ਕਿੱਥੋਂ ਪ੍ਰੇਰਣਾ ਲਏਗਾ ਧਾਰਮਿਕ ਅਨੁਭਵੀ ਪਰਸ਼ ਕਹਿੰਦੇ ਨੇ ਨਿੜੇ ਨਵੇ ਫਿਸਦੀ ਮਨੁੱਖ ਪਰਮਾਤਮਾ ਦੀ ਪ੍ਰੇਰਣਾ ਦੁੱਖਾਂ ਤੋਂ ਲੈ ਲੈਂਦਾ ਹੈ ਦੁੱਖ ਤੋਂ ਅਗਰ ਇਹ ਜੀਵਨ ਸੁਖਮਈ ਹੈ ਤਾਂ ਫਿਰ ਪਰਮਾਤਮਾ ਦੀ ਕੋਈ ਲੋੜ ਵੀ ਨਹੀਂ ਹੈ ਫਿਰ ਕੀ ਲੋੜੇ ਚਿੰਤਨ ਕਰਨ ਦੀ ਜਿਤਨਾ ਸਿਆਣਾ ਮਨੁੱਖ ਹੋਵੇਗਾ ਉਤਨਾ ਉਸਨੂੰ ਦੁੱਖ ਅਨੁਭਵ ਹੋਵੇਗਾ ਦੁੱਖ ਹੀ ਉਸਨੂੰ ਪ੍ਰੇਰੇਗਾ ਪ੍ਰਭੂ ਚਿੰਤਨ ਤੇ ਜੀ ਵੀ ਮੈਂ ਅਰਜ਼ ਕਰਾਂ ਸੰਸਾਰੀ ਲੋੜਾਂ ਦੀ ਪੂਰਤੀ ਹੋ ਗਈ ਸੰਸਾਰਿਕ ਸੁੱਖ ਤੇ ਕਈ ਵਫਾ ਰੋਕ ਦਿੰਦੇ ਨੇ ਇਹ ਸੰਸਾਰਿਕ ਸੁੱਖ ਮਹਾਤਮਾ ਬੁੱਧ ਕੋਲ ਬਹੁਤ ਜ਼ਿਆਦਾ ਸਨ ਸਿਹਾਰਤ ਆਖਰ ਰਾਜੇ ਦਾ ਇਕਲੌਤਾ ਲੜਕਾ ਸੀ ਐਸਾ ਕੀ ਕੁਝ ਸੀ ਜੋ ਉਹਦੇ ਕੋਲ ਨਹੀਂ ਸੀ ਪਰ ਹਿਰਦਾ ਦੁੱਖ ਦੀ ਚੋਟ ਖਾ ਗਿਆ ਇੱਕ ਦਿਨ ਇੱਕ ਬਿਮਾਰ ਨੂੰ ਦੇਖਿਆ ਇੱਕ ਦਿਨ ਇੱਕ ਬੁੱਢੇ ਨੂੰ ਦੇਖਿਆ ਇੱਕ ਦਿਨ ਇਸਨੇ ਇੱਕ Laash ਦੇਖ ਲਈ ਫਿਰਦਾ ਚੋਟ ਖਾ ਗਿਆ ਉਹਨੋਂ ਵੀ ਦੇਖ ਪਿਆ ਮੈਂ ਵੀ ਬਿਮਾਰ ਹੋ ਸਕਦਾ ਮੈਂ ਵੀ ਬੁੱਢਾ ਹੋ ਸਕਦਾ ਮੈਂ ਵੀ ਮਰਨਾ ਹੈ ਦੁੱਖਾਂ ਦੇ ਸਿਰਮੌਰ ਦੁਖ ਮੌਤ ਸਾਡੇ ਦੇਸ਼ ਦੇ ઋષਿ ਬੁਣਿਆ ਨੇ ਤਿੰਨੇ ਹੀ ਦੁੱਖ ਮੰਨੇ ਨੇ ਜਨਮ ਬੁਢੇਪਾ ਤੇ ਮਰਨ ਬਾਕੀ ਸਾਰੇ ਦੁੱਖ ਇਨ੍ਹਾਂ ਤਿੰਨ ਦੁੱਖਾਂ ਦੀ ਛਾਇਆ ਨੇ ਪ੍ਰਥਮ ਕਿਹੜਾ ਦੁੱਖ ਜਨਮ ਦੂਸਰਾ ਬੁਢੇਪਾ ਤੀਸਰਾ ਮਰਨ ਭਗਤ ਜੈਦੇਵ ਜੀ ਦਾ ਪਦ ਹੈ ਬੜਾ ਕੀਮਤੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਉਹ ਕਹਿੰਦੇ ਲਦਾ ਨੋਦ ਜਸ ਸਿਮਰਣੇ ਨਾ ਜਨਮ ਜਰਾਦ ਮਰਨ ਭਇੰ ਨਹੀਂ ਹੁੰਦਾ ਜਿਹਦੇ ਸਿਮਰਨ ਕਰਨ ਨਾਲ ਜਨਮ ਦਾ ਦੁੱਖ ਬੁਢੇਪੇ ਦਾ ਦੁੱਖ ਮਰਨ ਦਾ ਦੁੱਖ ਤਿੰਨ ਦੁੱਖ ਮੰਨੇ ਬਾਕੀ ਸਾਰੇ ਦੁੱਖ ਇਹਨਾਂ ਤਿੰਨ ਦੁੱਖਾਂ ਦੀਆਂ ਛਾਇਆ ਨੇ ਅਗਰ ਜਨਮ ਹੋ ਗਿਆ ਤੁਣ ਸਾਰੇ ਦੁੱਖ ਇਕੱਠੇ ਆਉਣਗੇ ਬੁਢੇਪਾ ਵੀ ਹੋਵੇਗਾ ਮਰਨਾ ਵੀ ਹੋਵੇਗਾ ਹੋਰ ਹਜ਼ਾਰਾਂ ਦੁੱਖ ਇਕੱਠੇ ਆਉਣਗੇ ਤਾਂ ਦੁੱਖਾਂ ਦਾ ਮੂਲ ਕਾਰਨ ਮੰਨਿਆ ਜਨਮ ਉਹ ਮਨੁੱਖ ਸੁਪਨੇ 'ਚ ਵੀ ਕਦੀ ਧਾਰਮਿਕ ਨਹੀਂ ਹੋ ਸਕਦਾ ਜੋ ਜੀਵਨ ਭਰ ਜਨਮ ਦਿਨ ਮਨਾਉਂਦਾ ਹੈ ਤੇ ਜਨਮ ਨੂੰ ਖੁਸ਼ੀ ਮੰਨਦਾ ਹੈ ਉਹ ਧਾਰਮਕ ਨਹੀਂ ਹੋ ਸਕਦਾ ਪੱਛਮੀ ਸਭਿਤਾ ਦਾ ਅਸਰ ਹੈ ਜਨਮ ਦੁੱਖ ਹੈ ਜੀਵਨ ਦੁੱਖ ਹੈ ਮਰਨ ਦੁੱਖ ਹੈ ਭਨ ਗੁਰੂ ਨਾਲਿੰਕ ਦੇਵ ਜੀ ਮਹਾਰਾਜ ਪ੍ਰਮਾਨ ਕਰਦੇ ਨੇ ਲਾਨਿਕ ਬੱਧਾ ਘਰ ਤਹਾ ਜਿੱਥੇ ਮਿਰਤ ਨ ਜਨਮ ਜਰਾ ਅਸੀਂ ਆਪਣਾ ਘਰ ਉੱਥੇ ਬਣਾਇਆ ਜਿੱਥੇ ਜਮਣਾ ਕੋਈ ਨਹੀਂ ਬੁਢੇਪਾ ਕੋਈ ਨਹੀਂ ਮਰਣਾ ਵੀ ਕੋਈ ਨਹੀਂ ਇਹ ਜੀਵਨ ਮਿਲੇ ਪਰਮ ਜੀਵਨ ਦੀ ਪ੍ਰਾਪਤੀ ਲਈ ਇਹ ਜੀਵਨ ਮਿਲੇ ਉਸ ਜੀਵਨ ਦੀ ਪ੍ਰਾਪਤੀ ਲਈ ਜਿਸ ਜੀਵਨ ਵਿੱਚ ਜਨਮ ਮਰਨ ਬੁਢੇਪਾ ਨਹੀਂ ਸਾਰੇ ਦੁੱਖ ਨਹੀਂ ਨੇ ਕਿਸ ਜੀਵਨ ਦੇ ਸਹਿਨ ਸਰੀਰ ਰੋਗਾਂ ਦੀ ਖਾਨ ਹੈ ਮਨ ਸੋਗਾਂ ਦੀ ਖਾਨ ਹੈ ਮਨ ਦੇ ਚ ਸੋਗ ਹੈ ਤਨ ਦੇ ਚ ਰੋਗ ਨੇ ਮੇਰੇ ਸਵੇਤ ਆਪ ਜਿੱਥਨੇ ਬੈਠੇ ਕਿਸੇ ਨੂੰ ਤੰਦਰੁਸਤ ਨਾ ਸਮਝ ਲੈਣਾ ਗੁਰਵਾਣੀ ਨਹੀਂ ਬੰਦ ਜੋ ਜੋ ਦੇਸੇ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਗੁਰੂ ਜੋਗੀ ਦਰਸਲ ਰੋਗੀ ਸਾਰੇ ਨੇ ਜਿੰਨੇ ਛਿੜ ਤੱਕ ਰੋਗ ਪੀੜਾ ਨਾ ਬਣੇ ਅਸੀਂ ਰੋਗ ਨੂੰ ਰੋਗ ਮੰਨਦੇ ਹੀ ਨਹੀਂ ਆਯੁਰਵੇਦ ਯੂਨਾਨੀ ਤੇ ਐਲੋਪੈਥੀ ਹੋਮੈਪੈਥੀ ਨੇਚਰ ਤੇ ਪੀੜ ਦੁੱਖ ਨਾ ਬਣੇ ਰੋਗ ਦੁੱਖ ਨਾ ਬਣੇ ਰੋਗ ਪੀੜਾ ਨਾ ਬਣੇ ਉਹ ਪੀੜਾ ਦਾ ਸਮਾਧਾਨ ਤੇ ਕਰਦੇ ਨੇ ਰੋਗ ਦਾ ਨਹੀਂ आयुर्वेद ਵੀ ਮੌਜੂਦ ਹੈ। ਔਰ ਐਲੋਪੈਥੀ ਮੌਜੂਦ ਹੈ, ਹੌਮੈਪੈਥੀ ਮੌਜੂਦ ਹੈ, ਨੇਚਰਪੈਥੀ ਮੌਜੂਦ ਹੈ। ਮੈਡੀਕਲ ਸਟੋਰ ਦਵਾਈਆਂ ਨਾਲ ਭਰੇ ਪੈਨੇ, ਮਨੁੱਖਾਂ ਦੇ ਸਰੀਰ ਰੋਗਾਂ ਨਾਲ ਭਰੇ। ਜੋ ਜੋ ਦੇ ਸੇ ਸੋ ਸੋ ਰੋਗੀ, ਸਾਰੇ ਹੀ ਰੋਗੀ ਨੇ। ਰੋਗ ਦਿਖਾਈ ਦੇਵੇ ਭਾਵੇਂ ਨਾ ਦਿਖਾਈ ਦੇਵੇ ਤਨ ਰੋਗੀ ਹੈ। ਔਰ ਰੋਗ ਵਧਦਿਆਂ ਵਧਦਿਆਂ ਇੱਕ ਦਿਨ ਬੁਢੇਪੇ ਦੇ ਵਿੱਚ ਪ੍ਰਗਟ ਹੋਏਗਾ ਬੁਢੇਪਾ ਪਰਬਲ ਲੋਗ। ਔਰ ਰੋਗ ਵਧਦਿਆਂ ਵਧਦਿਆਂ ਇੱਕ ਦਿਨ ਮੌਤ ਦੇ ਵਿੱਚ ਪ੍ਰਗਟ ਹੋਵੇਗਾ ਇਹ ਵੀ। ਅਗਰ ਅੰਦਰ ਰੋਗ ਨਹੀਂ ਹੈ ਤੇ ਮਨੁੱਖ ਬੁੱਢਾ ਕਿਸ ਤਰ੍ਹਾਂ ਹੋ ਜਾਂਦਾ ਹੈ ਮਰ ਕਿਸ ਤਰ੍ਹਾਂ ਜਾਂਦਾ ਹੈ। ਰੋਗ ਹੀ ਤੇ ਵਧ ਰਿਹਾ ਹੈ। ਦਿਖਾਈ ਨਹੀਂ ਦੇ ਰਹੇ ਤਨ ਰੋਗ ਹੈ ਗੁਰੂ ਨਾਨਕ ਨਹੀਂ ਮੰਨਦੇ ਕੋਈ ਤਨ ਸਵਸਤ ਹੋ ਸਕਦਾ ਹੈ ਰੋਗ ਤੇ ਮਨ ਸੋਗ ਹੈ ਮਨ ਦੇ ਸੋਗ ਤੇ ਚਿੰਤਾਵਾਂ ਨੇ ਜਿੱਥੇ ਸਾਰੇ ਤਨ ਰੋਗੀ ਨੇ ਉੱਥੇ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਸਾਰਿਆਂ ਦੇ ਮਨ ਦੇ ਚ ਚਿੰਤਾ ਹੈ ਚਿੰਤਾਤ ਹੀ ਦੀ ਸੇ ਸਭ ਕੋ ਹੈ ਸਾਰੇ ਹੀ ਚਿੰਤਾ ਤੁਰ ਰਹੇ ਹਨ ਚਿੰਤਾ ਭਵਿਸ਼ਯ ਦੀ ਆਉਂਦੀ ਹੈ ਅਰ ਯਾਦਾਂ ਭੂਤਕਾਲ ਦੀ ਆਉਂਦੀਆਂ ਨੇ ਤਨ ਨੂੰ ਭਜਨ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ ਸਪੇਸ ਚਾਹੀਦਾ ਹੈ ਮਨ ਨੂੰ ਭਜਨ ਦੌੜਨ ਵਾਸਤੇ ਸਮਾਂ ਚਾਹੀਦਾ ਹੈ ਕਾਲ ਚਾਹੀਦਾ ਹੈ ਦੇਸ਼ ਦੇ ਚ ਭਰਮਣ ਕਰਦਾ ਹੈ ਤਨ ਕਾਲ ਦੇ ਚ ਭਰਮਣ ਕਰਦਾ ਹੈ ਮਨ ਚੈਨਲ پکڑਣਾ ਮਨ ਨੂੰ ਜਗਾ ਨਹੀਂ ਚਾਹੀਦੀ ਅਸਥਾਨ ਨਹੀਂ ਚਾਹੀਦਾ ਮਨ ਤੇ ਸਮੇਂ ਦੇ ਚ ਭਟਕਦਾ ਹੈ ਤਨ ਅਸਥਾਨ ਦੇ ਚ ਭਟਕਦਾ ਹੈ ਤਨ ਨੂੰ ਕੰਮ ਕਰਨ ਵਾਸਤੇ ਜਗਾ ਚਾਹੀਦੀ ਸਪੇਸ ਚਾਹੀਦਾ ਦੇਸ਼ ਚਾਹੀਦਾ ਸਥਾਨ ਚਾਹੀਦਾ ਦੌੜਨ ਵਾਸਤੇ ਭਜਣ ਵਾਸਤੇ ਕੰਮ ਕਰਨ ਵਾਸਤੇ ਵੇਖਣ ਵਾਸਤੇ ਉਠਣ ਵਾਸਤੇ ਸੌਣ ਵਾਸਤੇ ਜਗਾ ਚਾਹੀਦੀ ਹੈ ਮਨ ਅਸਥਾਨ ਦੇ ਚ ਨਹੀਂ ਦੌੜਦਾ ਮਨ ਸਮੇਂ ਦੇ ਚ ਦੌੜਦਾ